Karnataka ਸਰਕਾਰ ਨੇ ਉਸ ਮਾਲ ਨੂੰ ਸੱਤ ਦਿਨ ਤੱਕ ਲਈ ਬੰਦ ਕਰਨ ਦੇ ਹੁਕਮ ਦੇ ਦਿੱਤੇ ਹਨ, ਜਿਸ ਨੇ ਕਿਸਾਨ ਨੂੰ ਧੋਤੀ ਅਤੇ ਇੱਕ ਸਫੇਦ ਕਮੀਜ਼ ਪਾਏ ਹੋਣ ਦੇ ਕਾਰਨ ਕਥਿਤ ਰੂਪ ਵਿੱਚ ਦਾਖਲੇ ਦੀ ਆਗਿਆ ਨਹੀਂ ਦਿੱਤੀ ਸੀ। ਇਸ ਘਟਨਾ ਦੀ ਵਿਧਾਨ ਸਭਾ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਨਿੰਦਾ ਕੀਤੀ ਗਈ ਹੈ। ਸਰਕਾਰ ਨੇ ਕਿਸਾਨ ਦੇ ਕਥਿਤ ਅਪਮਾਨ ਨੂੰ ਉਸ ਦੇ ਸਨਮਾਨ ਤੇ ਸੱਟ ਦੱਸਿਆ ਹੈ ਤੇ ਕਿਹਾ ਹੈ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸ਼ਹਿਰੀ ਵਿਕਾਸ ਮੰਤਰੀ ਬੀ ਸੁਰੇਸ਼ ਨੇ ਸਦਨ ਨੂੰ ਦੱਸਿਆ ਹੈ ਕਿ ਮੈਂ ਬੀਬੀਐਮਪੀ ਕਮਿਸ਼ਨਰ ਨੂੰ ਪੁੱਛਿਆ ਸੀ ਕਿ ਕੀ ਕੀਤਾ ਜਾ ਰਿਹਾ ਹੈ। ਸਰਕਾਰ ਦੇ ਕੋਲ ਅਧਿਕਾਰ ਹੈ, ਮਾਲ ਦੇ ਖਿਲਾਫ ਕਾਨੂੰਨ ਦੇ ਮੁਤਾਬਿਕ ਤੁਰੰਤ ਕਾਰਵਾਈ ਕੀਤੀ ਜਾਵੇਗੀ ਤੇ ਅਸੀਂ ਪੁਖਤਾ ਕਰਾਂਗੇ ਕਿ ਮਾਲ ਸੱਤ ਦਿਨਾਂ ਦੇ ਲਈ ਬੰਦ ਹੀ ਰਹੇ। ਸਮਾਜ ਕਲਿਆਣ ਮੰਤਰੀ ਐਚ ਸੀ ਮਹਾਦੇਵ ਬੱਪਾ ਨੇ ਕਿਹਾ ਹੈ ਕਿ ਘਟਨਾ ਬੇਹੱਦ ਨਿੰਦਣਯੋਗ ਹੈ। ਉਹਨਾਂ ਨੇ ਕਿਹਾ ਹੈ ਕਿ ਹਰ ਵਿਅਕਤੀ ਲਈ ਆਤਮ ਸਨਮਾਨ ਅਹਿਮ ਹੈ, ਇਸ ਦੀ ਉਲੰਘਣਾ ਕੀਤੀ ਗਈ ਹੈ ਤੇ ਸਰਕਾਰ ਕਾਰਵਾਈ ਵੀ ਕਰੇਗੀ। ਇਹ ਘਟਨਾ ਮੰਗਲਵਾਰ ਨੂੰ ਉਸ ਵੇਲੇ ਵਾਪਰੀ ਜਦੋਂ ਹਾਵੇਰੀ ਜ਼ਿਲ੍ਹੇ ਦੇ ਸੱਤਰ ਸਾਲਾ ਫਕੀਰੱਪਾ ਆਪਣੀ ਪਤਨੀ ਅਤੇ ਬੇਟੇ ਦੇ ਨਾਲ ਮਲਟੀਪਲੈਕਸ ਦੇ ਵਿੱਚ ਫਿਲਮ ਦੇਖਣ ਲਈ ਆਏ ਹੋਏ ਸਨ। ਫਕੀਰੱਪਾ ਨੇ ਕਥਿਤ ਤੌਰ ਤੇ ਸਫੇਦ ਕਮੀਜ਼ ਤੇ ਧੋਤੀ ਪਾਈ ਹੋਈ ਸੀ। ਮਾਲ ਦੇ ਸਿਕਿਉਰਿਟੀ ਗਾਰਡ ਨੇ ਉਹਨਾਂ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਕਿਹਾ ਕਿ ਉਹਨਾਂ ਨੂੰ ਧੋਤੀ ਦੇ ਵਿੱਚ ਅੰਦਰ ਜਾਣ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਕਰਮਚਾਰੀਆਂ ਨੇ ਉਹਨਾਂ ਨੂੰ ਕਿਹਾ ਕਿ ਉਹ ਪੈਂਟ ਪਾ ਕੇ ਆਉਣ। ਇਸ ਤੋਂ ਪਹਿਲਾਂ ਵਿਧਾਨ ਸਭਾ ਪ੍ਰਧਾਨ ਯੂਟੀ ਖਾਦਰ ਨੇ ਇਹ ਮੁੱਦਾ ਚੁੱਕਿਆ ਤੇ ਸਰਕਾਰ ਨੂੰ ਕਾਰਵਾਈ ਕਰਨ ਲਈ ਕਿਹਾ ਸੀ। ਰਾਣੀ ਬਨੇਰ ਨੂੰ ਕਾਂਗਰਸੀ ਵਿਧਾਇਕ ਪ੍ਰਕਾਸ਼ ਕੋਲੀਵਾੜ ਨੇ ਕਿਹਾ ਹੈ ਕਿ ਕਿਸਾਨ ਉਹਨਾਂ ਦੇ ਚੋਣ ਹਲਕੇ ਦੇ ਤਹਿਤ ਆਉਣ ਵਾਲੇ ਪਿੰਡ ਦਾ ਨਿਵਾਸੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨ ਨੇ ਆਪਣੇ ਸਾਰੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਹੈ। ਉਹਨਾਂ ਦਾ ਇੱਕ ਬੇਟਾ ਇੱਥੇ ਬੈਂਗਲੁਰੂ ਦੇ ਵਿੱਚ ਐਮ ਬੀ ਏ ਦੀ ਪੜ੍ਹਾਈ ਕਰ ਰਿਹਾ ਹੈ। ਉਹ ਆਪਣੇ ਪਿਤਾ ਨੂੰ ਮਾਲ ਦਿਖਾਉਣ ਲਿਜਾਣਾ ਚਾਹੁੰਦਾ ਸੀ। ਕਿਸਾਨ ਦੇ ਪਹਿਰਾਵੇ ਕਾਰਨ ਉਸ ਦਾ ਅਪਮਾਨ ਕੀਤਾ ਗਿਆ ਹੈ ਤੇ ਮਾਲ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਵਿਰੋਧੀ ਧਿਰ ਦੇ ਨੇਤਾ ਆਰ ਅਸ਼ੋਕ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੇ ਮੁੱਦਿਆਂ ਤੇ ਸਦਨ ਦੇ ਵਿੱਚ ਪਹਿਲਾਂ ਹੀ ਚਰਚਾ ਹੋ ਚੁੱਕੀ ਹੈ, ਪਰ ਨਤੀਜਾ ਕੀ ਨਿਕਲਿਆ? ਪ੍ਰਧਾਨ ਜਾਂ ਸਰਕਾਰ ਨੂੰ ਕੁਝ ਹੁਕਮ ਜਾਰੀ ਕਰਨੇ ਹੋਣਗੇ ਜਿਨ੍ਹਾਂ ਦਾ ਸਾਰੇ ਹੀ ਸਖਤੀ ਦੇ ਨਾਲ ਪਾਲਣ ਕਰਨਾ।